ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਨਵੀਂ ਸੇਲ ਸ਼ੁਰੂ ਕਰਨ ਲੱਗੇ ਆ, ਬਹੁਤ ਹੀ ਅੱਛੇ ਰੇਟ। ਇਹ ਸੇਲ ਹੈ ਲੋਹੜੀ ਤੱਕ, ਪਰ ਇੱਕ ਗੱਲ ਯਾਦ ਰੱਖਿਓ, 12 ਤਰੀਕ ਨੂੰ ਦੁਕਾਨ ਬੰਦ ਹੈ ਐਤਵਾਰ ਨੂੰ, ਸੈਕੰਡ ਐਤਵਾਰ ਔਰ ਚੌਥਾ ਫੋਰਥ ਐਤਵਾਰ ਸਾਡੀ ਦੁਕਾਨ ਬੰਦ ਹੁੰਦੀ ਹੈ। ਰੇਟ ਸੁਣਨ ਵਾਲੇ ਆ, ਰੇਟ ਦੇਖਦੇ ਜਾਇਓ ਜੀ। ਸਭ ਤੋਂ ਪਹਿਲਾਂ ਤਾਂ ਜੀ ਚੈੱਕ ਸੂਟ, 4.5 ਮੀਟਰ ਚੈੱਕ ਸੂਟ ਤੁਹਾਨੂੰ ਮਿਲੂਗਾ 130 ਰੁਪਏ ਦਾ, ਪਰ ਇਹ ਸਿਰਫ ਲੋਹੜੀ ਤੱਕ ਦੀ ਸੇਲ ਲਈ ਹੈ, ਹੋਰ ਕੋਈ ਸੇਲ ਨਹੀਂ। 130 ਰੁਪਏ ਦੇ ਵਿੱਚ 4.5 ਮੀਟਰ ਚੈੱਕ ਸੂਟ ਮਿਲ ਜਾਊਗਾ। ਸ਼ਾਲ ਮਿਲੂਗਾ 150 ਰੁਪਏ ਦੇ ਵਿੱਚ, ਜਿੰਨੇ ਮਰਜ਼ੀ ਡਿਜ਼ਾਈਨ ਲਓ। ਇਹ ਸਾਰੇ ਸ਼ਾਲ ਵਧੀਆ। ਡਬਲ ਬੈੱਡ ਦੀ ਰਜਾਈ 7.5 ਬਾਈ 7.5, 7.5 ਫੁੱਟ ਇੱਕ ਸਾਈਡ ਨੂੰ, 7.5 ਫੁੱਟ ਇੱਕ ਸਾਈਡ ਨੂੰ। ਇਹਦਾ ਪ੍ਰਾਈਸ ਹੈ ਜੀ 1200 ਰੁਪਏ ਦੀ ਰਜਾਈ ਵਿਦ ਬੈਗ, ਕਿਉਂਕਿ 100 ਦਾ ਬੈਗ ਵੀ ਹੁੰਦਾ ਹੈ, ਉਹ ਚੀਜ਼ ਨੋਟ ਕਰਿਓ। ਔਰ ਸਾਡੀ ਰਜਾਈ ਦੇ ਵਿੱਚ ਵਾਈਟ ਰੂਈ ਹੈ, ਬਲੈਕ ਰੂਈ ਨਹੀਂ ਹੈਗੀ। ਇਹ ਸਾਰੇ ਸ਼ਾਲ 150-150 ਰੁਪਏ ਦੇ ਵਿੱਚ ਜੀ। ਉਸ ਤੋਂ ਬਾਅਦ ਆ ਜਾਓ ਜੀ ਲੋਈ, 250 ਰੁਪਏ ਦੇ ਵਿੱਚ ਇਹ ਲੋਈ ਜੀ। ਇੱਕ ਆਹ ਲੋਈ ਦੇਖੋ ਜੀ, ਰਿਵਰਸੀਬਲ ਲੋਈ ਹੈ, ਇੱਕ ਸਾਈਡ ਪਲੇਨ ਇੱਕ ਸਾਈਡ ਚੈੱਕ। ਇਸ ਲੋਈ 700 800 ਰੁਪਏ ਚ ਲੋਕੀ ਖਰੀਦ ਰਹੇ ਆ, 400 ਰੁਪਏ ਦੀ, 400 ਰੁਪਏ ਚ ਇਹ ਲੋਈ ਮਿਲ ਜਾਊਗੀ ਜੀ। ਉਸ ਤੋਂ ਬਾਅਦ ਆ ਜਾਓ ਜੀ ਬੈੱਡ ਸ਼ੀਟਸ, ਡਬਲ ਬੈੱਡ ਦੀ ਬੈੱਡ ਸ਼ੀਟਸ ਫਲੈਨੋ ਦੀ, ਇਹਦਾ ਪ੍ਰਾਈਸ ਹੈ ਜੀ 400 ਰੁਪਿਆ, 7.5 ਇੱਕ ਸਾਈਡ ਨੂੰ, 8.5 ਇੱਕ ਸਾਈਡ ਨੂੰ, 400 ਰੁਪਏ ਦੇ ਵਿੱਚ, ਨਾਲ ਦੋ ਪਿੱਲੋ ਕਵਰ ਵੀ ਜੀ। ਇਹਦੇ ਵਿੱਚ ਸਿੰਗਲ ਬੈੱਡ ਦੀਆਂ ਵੀ ਹੈ। ਸਿੰਗਲ ਬੈੱਡ ਦੀ ਇੱਕ ਬੈੱਡ ਸ਼ੀਟ 5 ਬਾਈ 8 ਦੀ, ਨਾਲ ਇੱਕ ਪਿੱਲੋ ਕਵਰ 300 ਰੁਪਏ ਨੂੰ ਜੀ। ਉਹਦਾ ਪ੍ਰਾਈਸ ਹੋ ਗਿਆ ਜੀ। 5 ਮੀਟਰ ਚੈੱਕ ਸੂਟ ਹੈ ਜੀ 150 ਰੁਪਏ ਨੂੰ ਅੱਜ ਤੋਂ, ਪਰ ਚੈੱਕ ਸੂਟ 5 ਮੀਟਰ ਮੇਰੇ ਕੋਲ ਘੱਟ ਹੈ, 4.5 ਮੀਟਰ ਬਥੇਰਾ ਸੂਟ ਪਿਆ, 130 ਰੁਪਏ ਚ ਮਿਲੂਗਾ ਜੀ। ਇਹਦੇ ਵਿੱਚ ਆ ਗਿਆ ਜੀ ਸਟਾਲ, ਜਿਹੜੇ ਅੱਜ ਕੱਲ੍ਹ ਚੱਲ ਰਹੇ ਆ ਚਾਈਨਾ ਮੇਡ, ਬਹੁਤ ਸੌਫਟ ਜਿਹੇ ਸਟਾਲ ਹੁੰਦੇ। ਅਗਰ ਲੱਡੂ ਤੋਂ ਬਿਨਾ ਤਾਂ 250, ਅਗਰ ਲੱਡੂ ਦੇ ਨਾਲ, ਸੌਰੀ ਹਾਂ, ਇਹ 200 ਰੁਪਏ ਦਾ, ਇਹ ਹੈ 200 ਰੁਪਏ ਦਾ ਬਗੈਰ ਲੱਡੂ ਤੋਂ, ਲੱਡੂ ਦੇ ਨਾਲ 250 ਰੁਪਏ ਦਾ ਜੀ। ਇਹ ਚੀਜ਼ਾਂ ਨੋਟ ਕਰ ਲਓ ਜੀ। ਉਸ ਤੋਂ ਬਾਅਦ ਜੀ ਨੈਕਸਟ ਆ ਜਾਓ, ਹੋਰ ਬਹੁਤ ਆਈਟਮਾਂ ਆਈਆਂ ਪਈਆਂ ਜੀ। ਅਤੀ ਵੈਲਵਟ, ਵੈਲਵਟ ਟੂ ਵੈਲਵਟ ਹੈ, ਇਹਨੂੰ ਕਟਰਾਈ ਨਹੀਂ ਸਮਝਣਾ। ਸਿਰਫ 200 ਰੁਪਏ ਦਾ ਸੂਟ ਵੱਡੇ ਪਨੇ ਦੇ ਵਿੱਚ, ਸਾਰੇ ਡਿਜ਼ਾਈਨ ਮਿਲ ਜਾਣੇ ਆ ਜੀ। ਉਸ ਤੋਂ ਬਾਅਦ ਆ ਜਾਣਾ ਜੀ ਵੈਲਵਟ ਦਾ ਸੂਟ ਨਾਲ ਸਟਾਲ ਵੀ, ਇਸ ਦਾ ਪ੍ਰਾਈਸ ਹੈ ਜੀ 350 ਰੁਪਿਆ ਵਿਦ ਸਟਾਲ ਦੇ ਨਾਲ ਜੀ। ਲਿਆਓ ਜੀ ਹੁਣ ਕੈਮਰਾ ਮੈਨੂੰ ਫੜਾ ਦਿਓ, ਹੁਣ ਮੈਂ ਹੀ ਦਿਖਾ ਦਿੰਦਾ। ਉਸ ਤੋਂ ਬਾਅਦ ਆ ਜਾਊਂਗਾ ਜੀ ਕਟਰਾਈ, ਮੈਚਿੰਗ ਕਟਰਾਈ ਸੂਟ 300 ਰੁਪਏ ਨੂੰ। ਬਹੁਤ ਸੋਹਣੇ ਡਿਜ਼ਾਈਨ ਆਏ ਹੋਏ ਆ, ਬਹੁਤ ਹੀ ਵਧੀਆ ਵਧੀਆ ਚੀਜ਼ਾਂ ਹੈ ਜੀ, ਬਹੁਤ ਹੀ ਟੌਪ ਦੀਆਂ। ਲਓ ਜੀ ਨੈਕਸਟ।
ਸਟਾਲ ਸੂਟ ਵਧੀਆ ਵਾਲੇ, ਜਿਨ੍ਹਾਂ ਦੇ ਉੱਤੇ ਆਰੀ ਦੀ ਕਢਾਈ ਹੈ। ਕਿਸੇ ਨੂੰ ਆਰੀ ਦੀ ਕਢਾਈ ਪਸੰਦ ਹੁੰਦੀ, ਕਿਸੇ ਨੂੰ ਵੈਸੇ ਹੀ ਡਿਜ਼ਾਈਨਿੰਗ। ਟੌਪ ਦੇ ਸੂਟ ਹੈ, ਬਹੁਤ ਹੀ ਵਧੀਆ ਚ ਮੈਚਿੰਗ ਡਿਜ਼ਾਈਨ ਦੇ ਵਿੱਚ। ਆ ਲਓ ਜੀ, ਆ ਚੀਜ਼ ਦੇਖੋ, ਇਹ ਡਿਜ਼ਾਈਨ ਆਂਦੇ, ਪਲੇਨ ਸਲਵਾਰ ਤੂਸ਼ ਦੀ ਹੈ, ਨਜ਼ਦੀਕ ਤੇ ਦੇਖੋ, ਇਹ ਕੋਈ ਹਲਕਾ ਕੱਪੜਾ ਨਹੀਂ। ਨਾਲ ਸ਼ਾਲ 500-500 ਰੁਪਏ ਦੇ ਵਿੱਚ। ਬਹੁਤ ਹੀ ਸੋਹਣੇ ਡਿਜ਼ਾਈਨ ਆਏ ਹੋਏ ਆ ਜੀ ਸਾਰੇ, ਇਹ ਸਾਰੇ 500-500 ਰੁਪਏ ਦੇ ਵਿੱਚ ਜੀ। ਪਰ ਇਹ ਯਾਦ ਰੱਖੋ, ਸਿਰਫ ਲੋਹੜੀ ਤੱਕ ਇਹ ਚੀਜ਼ ਪਹਿਲਾਂ। ਲਓ ਜੀ, ਫਿਰ ਆ ਗਿਆ ਵੈਲਵਟ ਦਾ ਸਟਾਲ। ਇਹ ਵੈਲਵਟ ਦਾ ਸਟਾਲ ਆਂਦਾ ਹੈ 90 ਰੁਪਏ ਦਾ ਜੀ। ਵੱਡਾ ਸਟਾਲ ਹੈ, 90-90 ਰੁਪਏ ਦਾ ਵੈਲਵਟ ਦਾ ਸਟਾਲ ਇਹ ਮਿਲ ਜਾਏਗਾ ਜੀ। ਨੈਕਸਟ ਮੈਚਿੰਗ ਸੂਟ ਆਂਦਾ ਹੈ, ਇਹਦੀ ਕੱਟ ਹੈ ਜੀ 2.5 2.5, ਇਹ 350 ਰੁਪਏ ਦਾ। ਅਗਰ ਇਹਦੇ 'ਚ 240 240 ਹੀ ਲੈਣੀ ਮੈਚਿੰਗ ਤਾਂ 300 ਰੁਪਏ ਦੇ ਵਿੱਚ ਮੇਰੇ ਕੋਲ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ ਜੀ। ਨੈਕਸਟ ਇੱਕ ਸੂਟ ਆ ਰਿਹਾ ਬਹੁਤ ਟੌਪ ਦਾ ਜੀ, 700-800 ਰੁਪਏ ਦਾ ਸੂਟ ਹੁੰਦਾ ਜੀ। ਡਿਜ਼ਾਈਨ ਦੇਖੋ, ਵਿੱਚ ਹੀ ਸ਼ਾਲ, 3.25 ਮੀਟਰ ਦੀ ਸਲਵਾਰ ਦਾ ਕੱਪੜਾ ਹੁੰਦਾ, ਕਿਉਂਕਿ ਇਹਦਾ ਪੰਨਾ ਛੋਟਾ ਆਂਦਾ ਹੈ। ਜਿਹੜੇ ਗਾਹਕ ਨੇ ਖਰੀਦਿਆ ਉਹਨਾਂ ਨੂੰ ਪਤਾ ਹੈ। ਇਹ ਸੂਟ ਮਿਲੂਗਾ 500 ਰੁਪਏ ਦੇ ਵਿੱਚ। ਬਹੁਤ ਸੋਹਣੇ ਡਿਜ਼ਾਈਨ ਆਂਦੇ, ਇਹ ਸਾਰੇ ਇਸੇ ਦੇ ਵਿੱਚ ਹੈ ਜੀ। ਇਹ ਚੀਜ਼ ਦੇਖੋ ਜੀ। ਨੈਕਸਟ ਡਬਲ ਬੈੱਡ ਦੀ ਰਜਾਈ ਦੇ ਛਾੜ, ਇਹ ਛਾੜ ਮਿਲੂਗਾ ਜੀ 500 ਰੁਪਏ ਦੇ ਵਿੱਚ ਵੱਡਾ। ਸਾਡਾ ਛਾੜ ਛੋਟਾ ਨਹੀਂ ਹੈ ਜੀ, ਫੁੱਲ ਵੱਡਾ ਹੈ। ਹਜੇ ਤੱਕ ਇੱਕ ਵੀ ਗਾਹਕ ਨੇ ਨਹੀਂ ਕਿਹਾ ਹੈ ਕਿ ਇਹ ਛਾੜ ਕਿਸੇ ਦੀ ਰਜਾਈ ਤੇ ਨਹੀਂ ਆਇਆ। ਬਹੁਤ ਵਧੀਆ ਆਈਟਮ ਹੈ ਜੀ, ਸਿਰਫ 500 ਰੁਪਏ ਦੇ ਵਿੱਚ। ਪ੍ਰਾਈਸ ਸਾਡੇ ਚੈੱਕ ਕਰੋ ਜੀ। ਲਓ ਜੀ, ਇਹ ਜਿਹੜੀ ਚੀਜ਼ ਸੀ ਜੀ, ਆਹ ਮੈਚਿੰਗ ਸੂਟ ਜਿਹੜਾ ਸ਼ਾਲ ਦੇ ਨਾਲ ਆ ਰਿਹਾ ਹੈ, ਤੁਹਾਨੂੰ ਮੈਂ ਦੱਸਿਆ 240 240 ਸਟਾਲ ਹੁੰਦਾ ਇਹਦੇ ਨਾਲ, ਇਹ 300 ਰੁਪਏ ਦੇ ਵਿੱਚ ਹੈ। ਇਹਦੇ ਚ ਕਲਰ ਮਿਲ ਜਾਣੇ। ਹੁਣ ਦੇਖੋ ਜੀ ਆਹ ਡਿਜ਼ਾਈਨ, ਸ਼ਾਲ ਸੂਟ ਤੁਸੀਂ ਵਿਆਹ ਸ਼ਾਦੀ 'ਚ ਦੇਣ ਲੈਣ ਲਈ ਰੱਖਣੇ ਆ, ਸਭ ਤੋਂ ਬੈਸਟ ਆਈਟਮ ਹੈ ਜੀ ਮੇਰੀ ਸਮਝ ਦੇ ਵਿੱਚ। 300-300 ਰੁਪਏ ਦਾ ਸ਼ਾਲ ਸੂਟ, ਰੇਟ ਨੋਟ ਕਰ ਲਓ ਜੀ, 300-300 ਰੁਪਏ ਦੇ ਵਿੱਚ ਸ਼ਾਲ ਸੂਟ ਹੈ, ਬਹੁਤ ਸੋਹਣੇ ਡਿਜ਼ਾਈਨ ਹੈਗੇ। ਲਓ ਜੀ, ਨੈਕਸਟ ਆ ਗਿਆ ਹੈ। ਨੈਕਸਟ ਤੁਹਾਨੂੰ ਦੱਸਿਆ ਹੀ ਹੈ, ਕੈਸ਼ਮੀ ਲਾਨ ਦਾ ਪਲੇਨ ਕੱਪੜਾ, ਸਿਰਫ 300 ਰੁਪਏ ਦਾ 5 ਮੀਟਰ ਸੂਟ ਹੈ। ਥੋੜੇ ਹੀ ਸੂਟ ਰਹਿ ਗਏ, ਆਪਣੇ ਟਾਈਮ ਦੇ ਨਾਲ ਖਰੀਦ ਲੈਣੇ ਚੰਗੇ ਹੈ, ਚਾਹੇ ਇਸ ਸਾਲ ਚਾਹੇ ਅਗਲੇ ਸਾਲ ਲਈ। 300 ਦਾ ਰੇਟ ਨਹੀਂ ਆਣਾ, ਜਿਹੜੀ ਮਰਜ਼ੀ ਜਗ੍ਹਾ ਚਲੇ ਜਾਇਓ, 100 ਰੁਪਏ ਮੀਟਰ ਹੈ। ਜੇ ਮੀਟਰ 'ਚ ਖਰੀਦਣਾ ਤਾਂ ਮੈਂ ਵੀ 100 ਹੀ ਵੇਚ ਦੇਣਾ, ਪਰ ਅਸੀਂ ਤੁਹਾਡੇ ਫਾਇਦੇ ਕਰਨੇ ਆ। ਰੇਟ ਦੇਖੋ ਜੀ। ਲਓ ਜੀ, ਇਹ ਕਟਰਾਈ ਮੈਚਿੰਗ ਸੀ। ਆਹ ਦੇਖੋ, ਜਿਹੜਾ ਕਸ਼ਮੀਰੀ ਕਢਾਈ ਵਿਦ ਸਟਾਲ ਦੇ ਨਾਲ ਸੂਟ ਆ ਰਿਹਾ ਹੈ, ਕੈਸ਼ਮੀਰ ਜਿਹਾ ਬੇਸ ਹੁੰਦਾ ਹੈ। ਇਹ ਸੂਟ ਹੈ ਜੀ ਸਿਰਫ 400 ਰੁਪਏ ਦੇ ਵਿੱਚ। ਇਹ ਚੀਜ਼ ਤੁਹਾਨੂੰ ਦਿਖਾਈ ਸੀ। ਹੁਣ ਸੇਮ ਜਿਹੜਾ ਸੂਟ ਅਸੀਂ 500 ਚ ਵੇਚਿਆ ਹੈ, ਉਸੇ ਤਰ੍ਹਾਂ ਦੀ ਆਈਟਮ ਹੈ। ਸੂਟ ਥੋੜੇ ਹੈ, ਮਤਲਬ 50-60 ਸੂਟ ਹੋਣਗੇ। ਇਹ ਆਈਟਮ ਤੁਹਾਨੂੰ ਮਿਲ ਜਾਊਗੀ ਜੀ 400 ਰੁਪਏ ਨੂੰ। ਤੁਸੀਂ ਵਿਆਹ ਸ਼ਾਦੀ ਲਈ ਲੈ ਕੇ ਰੱਖਣਾ ਹੈ, ਤੁਸੀਂ ਕਿਸੇ ਨੂੰ ਲੋਹੜੀ ਦੇਣੀ ਹੈ, ਹਰ ਤਰ੍ਹਾਂ ਨਾਲ ਬੈਸਟ ਹੈ ਇਹ ਰੇਟ ਜੀ। ਰੇਟ ਦਾ ਕੋਈ ਮੁਕਾਬਲਾ ਨਹੀਂ। ਤੁਹਾਡੇ ਲਈ ਇਹ ਰੇਟ ਅਸੀਂ ਸਪੈਸ਼ਲ ਡਿਸਕਾਊਂਟ ਤੇ ਕਰ ਰਹੇ ਹਾਂ। ਆਹ ਦੇਖੋ, ਪਿਓਰ ਪਸ਼ਮੀਨੇ ਦੇ ਸੂਟ, ਪੂਰੀ ਕੱਟ ਵਿਦ ਐਮਬ੍ਰੋਇਡਰੀ, ਪ੍ਰਿੰਟ, ਪਿਓਰ ਦੀਆਂ ਚੁੰਨੀਆਂ। ਸੂਟ ਦਾ ਪ੍ਰਾਈਸ ਹੈ 5-500 ਰੁਪਿਆ। ਬਹੁਤ ਸੋਹਣੇ ਡਿਜ਼ਾਈਨ ਪਏ ਹੈ। ਆ ਜਿਹੜਾ ਸੀਤਾ ਸਲਾਇਆ ਸੂਟ ਆਂਦਾ ਜੀ ਵੈਲਵਟ ਦਾ, ਵਧੀਆ ਵੈਲਵਟ ਹੈ ਜੀ, ਹਰ ਹੱਟੀ ਹੱਟੀ ਪਿਆ ਹੈਗਾ। ਹਾਂ, ਸਾਨੂੰ ਇਹ ਗੱਲ ਹੈ ਕਿ ਗਾਹਕ ਨੂੰ ਹਰ ਗੱਲ ਸਪਸ਼ਟ ਦੱਸਣੀ ਹੈ, ਲੁਕੋ ਰੱਖ ਕੇ ਨਹੀਂ ਗੱਲ ਵੇਚਣੀ ਜੀ। ਨਾਲ ਸਟਾਲ, ਨਾਲ ਪਲਾਜ਼ੋ, ਹਰ ਚੀਜ਼। ਸੂਟ ਦਾ ਪ੍ਰਾਈਸ ਹੈ ਸਿਰਫ 400 ਰੁਪਿਆ। ਇਹ ਇਹਦੇ ਚ ਆ ਜਾਣੇ ਜੀ ਕਲਰ। 400 ਰੁਪਏ ਦਾ ਪ੍ਰਾਈਸ ਹੈ ਜੀ ਸਿਰਫ। ਇਸ ਤਰ੍ਹਾਂ ਦੇ ਰੇਟਾਂ ਦੇ ਵਿੱਚ ਫੁੱਲ ਡਿਸਕਾਊਂਟ ਹੈ ਜੀ, ਔਰ ਇਹ ਡਿਸਕਾਊਂਟ ਰਹਿਣਾ ਹੈ ਜੀ ਲੋਹੜੀ ਤੱਕ। ਸੋ ਜਿਨ੍ਹਾਂ ਨੇ ਵੀ ਖਰੀਦਣਾ ਹੈਗਾ, ਤੁਸੀਂ ਖਰੀਦ ਸਕਦੇ ਹੋ ਜਲਦੀ ਤੋਂ ਜਲਦੀ। ਸਟਾਕ ਲਿਮਟਿਡ ਹੈ, ਇਹ ਪਹਿਲਾਂ ਦੱਸੀ ਜਾ ਰਿਹਾ। ਜਦ ਤੱਕ ਸਟਾਕ ਹੈ, ਜਦ ਤੱਕ ਇਹ ਹੈ। ਹੋਰ ਬਹੁਤ ਆਈਟਮਾਂ ਘਟਾ ਕੇ ਰੇਟ ਲਗਾਏ ਹੋਏ ਹੈ, ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ। ਅਗਰ ਤੁਸੀਂ ਨਹੀਂ ਖਰੀਦਣਾ ਤਾਂ ਸਾਡੇ ਕਿਸੇ ਰਿਸ਼ਤੇਦਾਰ ਨੇ ਖਰੀਦਣਾ ਹੁੰਦਾ ਤਾਂ ਉਹਨੂੰ ਸਾਡੀ ਇਹ ਵੀਡੀਓ ਸੈਂਡ ਕਰ ਦਿਓ। ਧੰਨਵਾਦ ਜੀ।